ਪੁਰੇਵਾਲ ਕਬੱਡੀ ਕਲੱਬ ਹਕੀਮਪੁਰ ਦੇ ਲਈ ਜੋੜਦਾ ਹੋਇਆ ਹੈ। ਵਾਹ ਸ਼ੇਰਾ, ਨਹੀਂ ਨਾ ਮੇਰੀਆਂ। ਇਹ ਥਾਪੀਆਂ ਵੱਜਦੀਆਂ ਜਿਹਨਾਂ ਨੇ।
ਭੈਣਾਂ ਜਿਹੜੀਆਂ ਇਹ ਬੱਚਿਆਂ ਨੂੰ ਅਸ਼ੀਰਵਾਦ ਦੇਣ ਦੇ ਲਈ, ਟੀਮਾਂ ਨੂੰ ਅਸ਼ੀਰਵਾਦ ਦੇਣ ਦੇ ਲਈ ਤੇ ਰੀਬਨ ਕੱਟਣ ਤੋਂ ਬਾਅਦ ਇਹ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ ਜਾਵੇਗਾ ਤੇ ਇਹਨਾਂ ਦਾ ਮੁਕਾਬਲਾ ਫਿਰ ਤੱਕਣਗੇ। ਸੋ ਮਾਤਾ ਕਰਮਜੀਤ ਕੌਰ ਸੰਧੂ ਜੀ, ਅਮਨਦੀਪ ਕੌਰ ਸੰਧੂ ਜੀ, ਪਰਮਿੰਦਰ ਕੌਰ ਜੀ ਤੇ ਸਾਡੀਆਂ ਮਾਤਾਵਾਂ ਤੇ ਭੈਣਾਂ ਤੇ ਮਾਤਾ ਕਰਮਜੀਤ ਕੌਰ ਸੰਧੂ, ਇਹਨਾਂ ਬੱਚਿਆਂ ਨੂੰ ਸਾਲਾਨਾ ਬਰਸੀ ਨੂੰ ਸਮਰਪਿਤ ਇਹ ਖੇਡ ਮੇਲਾ ਤੇ ਅੱਜ ਇਸ ਖੇਡ ਮੇਲੇ ਦੇ ਵਿੱਚ ਲੜਕੀਆਂ ਦੇ ਮੁਕਾਬਲੇ ਜਿਹੜੇ ਇਹ ਖੇਡ ਮੈਦਾਨ ਦੇ ਵਿੱਚ ਕਰਵਾਏ ਜਾ ਰਹੇ ਨੇ ਤੇ ਲੜਕੀਆਂ ਦੇ ਮੁਕਾਬਲੇ, ਇਹਨਾਂ ਮੁਕਾਬਲਿਆਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਖਿਡਾਰੀ ਪਹੁੰਚੇ ਹੋਏ ਹੈ। ਸੋ ਇੱਕ ਪਾਸੇ ਨਕੋਦਰ ਦੀ ਟੀਮ ਹੈ, ਰੇਸ਼ਮ ਲਾਖਾ ਜੀ ਆਸਟ੍ਰੇਲੀਆ ਦੇ ਵਿੱਚ ਵਸੇ ਹੋਏ, ਉਹਨਾਂ ਵੱਲੋਂ ਸਪਾਂਸਰ ਕੀਤੀ ਹੋਈ ਟੀਮ ਇਹ ਨਕੋਦਰ, ਸਾਡੇ ਬਹੁਤ ਹੀ ਸਤਿਕਾਰਯੋਗ ਜਗਤਪੁਰ। ਸੰਧੂ ਸਾਹਿਬ, ਆ ਜਾਓ ਜੀ ਇੱਧਰ।
ਹਾਂਜੀ, ਹਾਂਜੀ।
ਲਓ ਜੀ, ਮੁਕਾਬਲਾ ਸ਼ੁਰੂ ਹੋ ਗਿਆ ਲੜਕੀਆਂ ਦਾ। ਇਸ ਵੇਲੇ ਬਾਈ ਭਾਗੋ ਕਬੱਡੀ ਅਕੈਡਮੀ ਜਗਤਪੁਰ ਵੱਲੋਂ ਕਬੱਡੀ ਪੈ ਗਈ ਹੈ ਤੇ ਦੂਜੇ ਪਾਸੇ ਰੇਸ਼ਮ ਲਾਖਾ ਜੀ ਆਸਟ੍ਰੇਲੀਆ ਵਾਲੇ, ਉਹਨਾਂ ਵੱਲੋਂ ਸਪਾਂਸਰ ਕੀਤੀ ਹੋਈ ਟੀਮ ਤੇ ਪੁਆਇੰਟ ਜਿਹੜਾ ਮੈਂ ਦੇਖਦਾ ਖੇਡ ਮੈਦਾਨ ਦੇ ਵਿੱਚ। ਤੇ ਲਓ ਸਾਹਮਣੇ ਮੁਟਿਆਰ ਇਸ ਵੇਲੇ ਲਕਸ਼ਮੀ ਕਬੱਡੀ ਪਾਉਣ ਲਈ ਅੱਗੇ ਵਧੀ ਹੋਈ। ਸਾਹਮਣੇ ਚਾਰ ਖਿਡਾਰਨਾਂ। ਇਸ ਵੇਲੇ ਦੇਖੋ ਹੋ ਗਿਆ ਮੁਕਾਬਲਾ ਤੇ ਪੂਰਾ ਜ਼ੋਰ ਲੱਗਾ ਹੋਇਆ ਦੋਨੇ ਮੁਟਿਆਰਾਂ ਦਾ। ਤੇ ਰਾਮਪਾਲ ਦਾ ਕੀ ਫੈਸਲਾ?
ਸੰਤ ਬਾਬਾ ਜਰਨੈਲ ਸਿੰਘ ਜੀ ਹੋਰਾਂ ਵੱਲੋਂ ਸੁੱਖ ਸਰਪੰਚ ਗੁਰਦਾਸਪੁਰ ਜੀ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਸਰਪੰਚ।
ਲਓ ਕਾਜਲ, ਕਾਜਲ ਦੀ ਪਾਈ ਹੋਈ ਇਸ ਵੇਲੇ ਕਬੱਡੀ, ਨਿੱਕੂ।
ਸਵਾਗਤ ਹੈ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ।
ਲਓ ਅਗਲੀ ਕਬੱਡੀ ਪਾਉਣ ਦੇ ਲਈ ਖੁਸ਼ੀ ਮੁਟਿਆਰ ਇਸ ਵੇਲੇ ਜਗਤਪੁਰ ਵੱਲੋਂ ਖੇਡ ਮੈਦਾਨ ਦੇ ਵਿੱਚ ਅੱਗੇ ਵਧੀ ਹੋਈ। ਹੁਣ ਦੇਖਾਂਗੇ ਇੱਕ ਕੰਨੀ ਤੇ ਨਿੱਕੂ ਮੁਟਿਆਰ, ਇਹ ਆ ਨਿੱਕੂ। ਲਓ ਨਾਮ ਨਿੱਕਾ, ਪਰ ਕਹਿੰਦੇ ਬਈ ਇਸ ਖਿਡਾਰਨ ਨੇ ਵੀ ਬਹੁਤ ਸ਼ਾਨਦਾਰ ਕਬੱਡੀ ਖੇਡੀ ਹੈ ਵੱਖ-ਵੱਖ ਖੇਡ ਮੇਲਿਆਂ ਦੇ ਵਿੱਚ। ਪਰ ਇਸ ਵੇਲੇ ਪੁਆਇੰਟ ਬਾਈ ਭਾਗੋ ਕਬੱਡੀ ਅਕੈਡਮੀ ਜਗਤਪੁਰ ਦੀ ਟੀਮ ਦੇ ਲਈ। ਅਗਲੀ ਕਬੱਡੀ ਫਿਰ ਨਕੋਦਰ ਦੇ ਵੱਲੋਂ ਪਾਈ ਹੋਈ। ਲਓ ਦੇਖੋ ਸਾਹਮਣੇ, ਬਹੁਤ ਹੀ ਸੋਹਣੀ ਖੇਡ, ਵਾਹ।
ਹੈਲੋ, ਸਾਈਂ ਨਿੱਕੇ ਸ਼ਾਹ ਜੀ, ਉਹਨਾਂ ਨੂੰ ਬੇਨਤੀ ਆ ਕਿ ਬਾਬਾ ਜੀ ਤੋਂ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਸਾਈਂ।
ਪਰਲੀ ਕੰਨੀ ਤੇ ਇਸ ਵੇਲੇ ਕਹਿੰਦੇ ਵੀ ਪੂਜਾ ਮੁਟਿਆਰ, ਆਹ ਵੇਖ ਲਓ ਸਾਹਮਣੇ, ਵਾਹ ਜੀ ਵਾਹ, ਪੂਰਾ ਲੱਗਾ ਹੋਇਆ ਜ਼ੋਰ। ਕਦੇ ਇਹਨਾਂ ਮੁਟਿਆਰਾਂ ਦੇ ਹੱਥ ਸਿਲਾਈ ਮਸ਼ੀਨਾਂ ਤੇ ਚੱਲਦੇ ਸੀ, ਕਦੇ ਰਸੋਈ ਦੇ ਵਿੱਚ, ਪਰ ਇਹ ਮੁਟਿਆਰਾਂ ਹੁਣ ਪੰਜਾਬ ਦੇ ਗੱਭਰੂਆਂ ਵਾਂਗ ਕਹਿੰਦੇ ਖੇਡ ਮੈਦਾਨਾਂ ਦੇ ਵਿੱਚ ਵੀ ਬੁਲੰਦੀਆਂ ਨੂੰ ਛੂਹਣ ਲੱਗ ਪਈਆਂ। ਇਹਨਾਂ ਮੁਟਿਆਰਾਂ ਨੇ ਹਰ ਖੇਤਰ ਦੇ ਵਿੱਚ ਪ੍ਰਾਪਤੀਆਂ ਕੀਤੀਆਂ। ਤੇ ਲਓ ਸਾਹਮਣੇ ਮੈਂ ਵੇਖਦਾ ਬਈ ਇਸ ਵੇਲੇ ਅਗਲੀ ਕਬੱਡੀ ਖੁਸ਼ੀ, ਖੁਸ਼ੀ ਖੇਡ ਮੈਦਾਨ ਦੇ ਵਿੱਚ ਪਾਉਂਦੀ ਹੋਈ, ਹਲਕਾ ਜਿਹਾ ਟੱਚ ਕੀਤਾ ਨਿੱਕੂ ਮੁਟਿਆਰ ਨੂੰ ਤੇ ਨੰਬਰ ਆਪਣੀ ਟੀਮ ਦੇ ਲਈ ਆਇਆ ਦੀਕਸ਼ਾ, ਦੀਕਸ਼ਾ ਮੁਟਿਆਰ ਇਸ ਵੇਲੇ ਲਾਂਬੜੇ ਦੇ ਅੰਬੀ ਕੋਚ ਵੱਲੋਂ ਤਿਆਰ ਕੀਤੀ ਹੋਈ ਖਿਡਾਰਨ। ਉਧਰ ਦੇਖੋ ਪੂਜਾ ਹੁਣ ਕਿਹੋ ਜਿਹਾ ਕਮਾਲ ਕਰਦੀ ਹੈ, ਗੋਲ ਜਿਹਾ ਦਾਇਰਾ। ਕਦੇ ਕਹਿੰਦੇ ਹੁੰਦੇ ਲੋਕ ਬੋਲੀਆਂ ਦੇ ਵਿੱਚ ਕਿ ਮਾਏ ਨੀ ਮਾਏ ਮੈਨੂੰ ਖੇਡਣ ਲਾ ਦੇ, ਓ ਮੈਚ ਹੁੰਦੇ ਫਿਲੌਰ ਦੇ ਨੇੜੇ, ਓ ਮਾਏ ਨੀ ਮਾਏ ਮੈਨੂੰ ਖੇਡਣ ਲਾ ਦੇ, ਮੈਚ ਹੁੰਦੇ ਆ ਫਿਲੌਰ ਦੇ ਨੇੜੇ। ਹਰ ਮੁਟਿਆਰ ਇਹ ਆਖੂਗੀ ਆਲੋਵਾਲ ਦੇ ਵਿੱਚ ਅੱਜ ਗੁਰਦੁਆਰਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਮੈਚ। ਲਓ ਸਾਹਮਣੇ ਪਾਈ ਹੋਈ ਕਬੱਡੀ ਤੇ ਫੜਿਆ ਗੁੱਟ ਮੁਟਿਆਰ ਨੇ, ਬਹੁਤ ਮਜ਼ਬੂਤੀ ਦੇ ਨਾਲ ਅੰਕ ਜੋੜਿਆ।
ਦੀ ਰਹਿਨੁਮਾਈ ਹੇਠ ਪੰਜ ਰੋਜ਼ਾ ਜੋ ਸਮਾਗਮ ਚੱਲਿਆ, ਜਿਹਦੇ ਵਿੱਚ ਪਹਿਲੇ ਦਿਨ ਨਗਰ ਕੀਰਤਨ ਬਹੁਤ ਵੱਡੀ ਸ਼ਰਧਾ ਤੇ ਧੂਮਧਾਮ ਦੇ ਨਾਲ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ ਗੁਰਦੁਆਰਾ ਸਾਹਿਬ ਪਹੁੰਚਿਆ। ਉਸ ਤੋਂ ਅਗਲੇ ਦਿਨ ਲੜਕੀਆਂ ਦੀ ਮੈਰਿਜ, ਜੋ ਲੜਕੀਆਂ ਦੀ ਸ਼ਾਦੀ ਕੀਤੀ ਗਈ, ਉਹਨਾਂ ਨੂੰ ਇੱਥੋਂ ਵਿਦਾ ਕੀਤਾ ਗਿਆ। ਅਸੀਂ ਉਸ ਸਮਾਗਮ ਦੇ ਵਿੱਚ ਸ਼ਾਮਲ ਸੀ। ਕੱਲ੍ਹ ਖੇਡਾਂ ਦਾ ਪ੍ਰੋਗਰਾਮ ਚੱਲਿਆ, ਅੱਜ ਫੇਰ, ਕੱਲ੍ਹ ਬੈਲ ਗੱਡੀਆਂ ਦੀ ਦੌੜਾਂ ਹੋਈਆਂ, ਅੱਜ ਕਬੱਡੀ ਦੇ ਟੂਰਨਾਮੈਂਟ ਜਿਹੜੇ ਚੱਲਦੇ ਪਏ ਨੇ।
ਮੈਂ ਦੇਖਿਆ ਕਿ ਇਹ ਇਕੱਲਾ ਆਲੋਵਾਲ ਫਿਲੌਰ ਦੇ ਵਿੱਚ ਨਹੀਂ ਹੈ, ਜਿਹੜੇ ਗੁਰੂ ਘਰ ਵੱਲੋਂ ਗੁਰਬਾਣੀ ਦੇ ਨਾਲ, ਗੁਰੂ ਘਰਾਂ ਦੇ ਨਾਲ, ਨਸ਼ਿਆਂ ਤੋਂ ਦੂਰ ਸੰਗਤਾਂ ਨੂੰ ਗੁਰੂ ਘਰ ਵੱਲੋਂ। ਨਾਲ ਨਾਲ ਬਾਬਾ ਜੀ ਸਾਡੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਰਾਸ਼ਟਰੀ ਕੋਰ ਕਮੇਟੀ ਦੇ ਮੈਂਬਰ ਵੀ ਨੇ। ਅਸੀਂ ਸੰਤ ਸੁਭਾਅ ਸਾਰੇ ਪਰਿਵਾਰ ਦਾ, ਕਦੀ ਮਿਲ ਕੇ ਪਤਾ ਲੱਗਦਾ ਕਿ ਗੁਰੂ ਘਰ ਦੀ ਸੇਵਾ ਕੀਤਿਆਂ ਕੀ ਪ੍ਰਾਪਤ ਹੁੰਦਾ। ਇਹ ਪ੍ਰਾਪਤ ਹੁੰਦਾ ਕਿ ਇੰਨੀ ਨਿਮਰਤਾ।
ਅਗਲਾ ਮੈਚ ਲੜਕੀਆਂ ਦਾ। ਇਹ ਮੋਗੇ ਦੀ ਟੀਮ ਆ ਗਈ ਹੈ ਜੀ, ਕਾਲੇ ਸੰਘਿਆਂ ਦੀ ਆ ਗਈ ਹੈ ਜੀ। ਹਾਂਜੀ ਰਾਮਪਾਲ ਜੀ, ਮੈਚ ਸ਼ੁਰੂ ਕਰਾ ਦਿਓ। ਹਾਂਜੀ ਬਾਬਾ ਜੀ, ਕੈਰੀ ਔਨ।
ਦੂਜੇ
ਇਹ ਸਨ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਗਿੱਲ। ਮੈਂ ਉਹਨਾਂ ਨੂੰ ਜੀ ਆਇਆਂ ਆਖਦਾ, ਧੰਨਵਾਦ ਕਰਦਾ ਜਿਨ੍ਹਾਂ ਨੇ ਸਮਾਂ ਦਿੱਤਾ।
ਹੈਲੋ।
ਇਸ ਮੈਚ ਤੋਂ ਬਾਅਦ ਫਿਰ ਮੈਂ ਬੇਨਤੀ ਕਰੂੰਗਾ ਸਰਦਾਰ ਜਸਵੀਰ ਸਿੰਘ ਜੀ, ਹੜ੍ਹ ਪੀੜਤ ਕਮੇਟੀ ਦੇ ਜੋ ਮੈਂਬਰ ਹੈ, ਉਹਨਾਂ ਤੋਂ ਬਾਅਦ ਫਿਰ ਬਾਅਦ ਵਿੱਚ ਬਾਬਾ ਸ਼ਮਸ਼ੇਰ ਸਿੰਘ ਜੀ ਗੇੜੇ ਵਾਲੇ 5-7, 2-4 ਮਿੰਟ ਸੰਗਤਾਂ ਨਾਲ ਆਪਣੇ ਰੂਬਰੂ ਹੋਣਗੇ। ਐਂਡ ਵਿੱਚ ਬਾਬਾ ਜੀ ਸਾਰੀਆਂ ਸੰਗਤਾਂ ਧੰਨਵਾਦ ਕਰਨਗੇ ਟੂਰਨਾਮੈਂਟ ਦੀ ਸਮਾਪਤੀ ਦੇ ਨੇੜੇ ਜਾ
ਕਲੱਬ ਲਾਂਬੜਾ ਜਲੰਧਰ ਵਰਸਸ ਨਕੋਦਰ ਦੇ ਸਾਰਿਆਂ ਦਾ ਨਿੱਘਾ ਸਵਾਗਤ ਹੈ। ਸਟੇਜ ਤੇ ਬਿਰਾਜਮਾਨ ਦੇਸੀ ਗੜਵਾਰਾ ਕਬੱਡੀ ਕਲੱਬ।
ਬੁਰਜ ਹਰੀ ਤੇ ਬਿਆਸ ਪਿੰਡ ਦੋਵੇਂ ਟੀਮਾਂ ਬਿਲਕੁਲ ਗਰਾਊਂਡ ਦੇ ਨਾਲ ਲਾਈਨ ਦੇ ਉੱਤੇ। ਐਸਐਸਪੀ ਸਾਹਿਬ ਨੇ ਵੀ ਆਉਣਾ ਸੀ, ਪਰ ਉਹ
ਕੱਢ ਕੇ ਆਏ ਆ, ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ, ਜੀ ਆਇਆਂ ਨੂੰ ਕਰਦੇ ਆ। ਜਿੰਨੀਆਂ ਵੀ
ਜਿਨ੍ਹਾਂ ਨੂੰ 10,000 ਰੁਪਇਆ ਨਗਦ ਅਤੇ ਇੱਕ ਟਰੋਫੀ, ਚਮਕਦੀ ਹੋਈ ਟਰੋਫੀ ਜੋ ਇਨਾਮ ਵਜੋਂ ਦਿੱਤੀ ਜਾ ਰਹੀ ਹੈ। 7000 ਜੀ, 7100 ਰੁਪਇਆ, 15,000 ਰੁਪਇਆ ਫਸਟ ਪ੍ਰਾਈਜ਼ ਨਾਲ ਟਰੋਫੀ। ਬੁਰਜ ਹਰੀ, 55 ਕਿਲੋ ਭਾਰ, ਪਹਿਲਾ ਇਨਾਮ 15,000 ਰੁਪਏ ਬੁਰਜ।
ਰਾਜਾ ਸਾਹਿਬ ਮਜਾਰਾ ਤੇ ਭੋਜੇਵਾਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆਉਣ ਜੀ। ਬਹੁਤ ਬਹੁਤ ਧੰਨਵਾਦ।
ਵਾਲੀਬਾਲ ਜੋ ਹੈ ਉਹ ਹਰੀਪੁਰ ਖਾਲਸਾ, ਹਰੀਪੁਰ ਏ
ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਦੇ ਲਾਗੇ ਆਉਣਗੀਆਂ।
ਹੁੰਦੀ ਆ ਜਦੋਂ
ਟੂਰਨਾਮੈਂਟ ਹੁੰਦੇ ਆ, ਅਸੀਂ ਸੋਚਦੇ ਆ ਵੀ ਜਦੋਂ ਆਹ ਜਿਹੜੇ ਬੱਚੇ ਆ ਸਾਡੇ ਗਰਾਊਂਡਾਂ ਵਿੱਚ ਆ ਗਏ ਆ, ਜੇ ਸਾਰੇ ਹੀ ਅਸੀਂ ਪੰਜਾਬੀ ਜਿੰਨੇ ਵੀ ਆ, ਉਹਦੇ ਵਿੱਚ ਅਸੀਂ ਵੀ ਆਉਂਦੇ ਆ, ਜੇ ਸਾਰੇ ਪੰਜਾਬੀ ਨਸ਼ਈ ਹੋ ਗਏ ਆ, ਨਸ਼ਿਆਂ ਤੇ ਲੱਗ ਗਏ ਆ, ਪਰ ਇਹ ਗਰਾਊਂਡਾਂ ਦੇ ਸ਼ਿੰਗਾਰ ਜਿਹੜੇ ਬੱਚੇ ਆ ਵੀ ਕਿੱਥੋਂ ਆਏ ਆ? ਬਾਹਰਲੇ ਮੁਲਕ ਦੇ ਤਾਂ ਹੈ ਨਹੀਂਗੇ। ਸੋ ਹੁਣ ਤੱਕ
ਸਤਾ ਰਹੇ ਹੈ, ਜੋ ਜੇਲ੍ਹ ਵਿੱਚ ਨਜ਼ਰਬੰਦ ਹੈ, ਇੱਕ ਬਹੁਤ ਵੱਡੇ ਮੁਕੱਦਮੇ, ਤੁਹਾਨੂੰ ਪਤਾ ਹੈ। ਸੋ ਉਹ ਕੱਲ੍ਹ ਆ ਰਹੇ ਆ। ਜੇ ਕਿਸੇ ਨੇ ਉਹਨਾਂ ਦੇ ਦਰਸ਼ਨ ਕਰਨੇ ਹੋਣ, ਮਿਲਣਾ ਹੋਵੇ, ਤੇ ਉਹਨਾਂ ਦੇ ਨਗਰ ਕੱਲ੍ਹ ਉਹਨਾਂ ਦੇ ਭਰਾ ਦੇ ਭੋਗ ਤੇ ਪਹੁੰਚ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਹਾਂਜੀ, ਪੱਤੀ ਜਗੀਰ ਤੇ ਬੁੱਲੋਵਾਲ ਦੀਆਂ ਟੀਮਾਂ ਕਿੱਥੇ ਆ ਜੀ?
ਹੈਲੋ। ਬਾਬਾ ਜਰਨੈਲ ਸਿੰਘ ਜੀ, ਸਬ ਡਿਵੀਜ਼ਨ ਦੇ ਆਲਾ ਅਫਸਰ ਕਿ ਸਾਨੂੰ ਬਹੁਤ
ਕਰਨਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ।
ਬਹੁਤ ਧੰਨਵਾਦ ਜੀ।
ਪਰਮੰਨੇ ਚਾਰ ਜਾਫੀ ਦੀ ਧਰਤੀ ਤੇ ਵਾਧਾ ਵਾਧਾ ਹੋਣੀ ਹੈ।
ਤੁਹਾਡਾ ਫਿਰ ਤੋਂ ਅੱਗੇ ਵੱਲ ਵਧਿਆ ਹੋਇਆ ਹੈ। ਐਸਡੀਐਮ ਸਾਹਿਬ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਦਿਲ ਦੀ ਗਹਿਰਾਈਆਂ ਤੋਂ ਧੰਨਵਾਦ।